ਜਿਹੜਾ ਅੱਜ ਹੜ੍ਹ ਪੀੜਤਾਂ ਦੇ ਲਈ ਉਪਰਾਲਾ ਕੀਤਾ ਗਿਆ, ਇਹਦੇ ਵਿੱਚ ਕੀ ਕੀ ਕੀਤਾ ਜਾ ਰਿਹਾ?
ਅਸੀਂ ਬਿਲਕੁਲ ਕੈਟਲ ਫੀਡ ਭੇਜ ਰਹੇ ਹਾਂ। ਤਾਰਾ ਫੀਡ ਜਿਹੜੀ ਅਸੀਂ ਪਹਿਲਾਂ ਵੀ ਬਹੁਤ ਸਾਰੀ ਭੇਜੀ ਆ ਤੇ ਫਿਰ ਸਾਡੇ ਮਨ ਦੇ ਵਿੱਚ ਆਇਆ ਵੀ ਸਾਡੇ ਵੱਡੇ ਵੀਰ ਜਸਵਿੰਦਰ ਸਿੰਘ ਭੱਲਾ ਜੀ ਦੀ ਯਾਦ ਵਿੱਚ ਸਾਡੀ ਫੀਡ ਨੂੰ ਜ਼ਰੂਰ ਸੇਵਾ ਪਸ਼ੂਆਂ ਦੀ ਕਰਨੀ ਚਾਹੀਦੀ ਹੈ। ਅਸੀਂ ਅੱਜ ਸਾਡੇ ਜਸਵਿੰਦਰ ਸਿੰਘ ਭੱਲਾ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਇਹ ਗੱਡੀਆਂ ਭੇਜ ਰਹੇ ਹਾਂ। ਤੇ ਇਹਦੇ ਵਿੱਚ ਦੋ ਗੱਡੀਆਂ ਸਾਡੇ ਹਲਕੇ ਦੇ ਨਗਰ ਪੰਚਾਇਤਾਂ ਨੇ ਨਾਲ ਖੜ੍ਹੇ ਨੇ, ਉਹਨਾਂ ਨੇ ਸੇਵਾ ਕਰੀ ਹੈ ਪਿੰਡ ਵੱਲੋਂ, ਤੇ ਦੋ ਕੈਟਲ ਫੀਡ ਤਾਰਾ ਵੱਲੋਂ ਮੈਨੇਜਮੈਂਟ ਵੱਲੋਂ ਕਰੀ ਹੈ ਤੇ ਚਾਰ ਗੱਡੀਆਂ ਅੱਜ ਜਾ ਰਹੀਆਂ।
ਇਹ ਜਿਹੜੇ ਚਾਰ ਗੱਡੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕਿਹੜੀ ਕਿਹੜੀ ਸਮੱਗਰੀ ਤੇ ਕਿੱਥੇ ਕਿੱਥੇ ਭੇਜ ਰਹੇ ਹੋ ਤੁਸੀਂ?
ਇੱਕ ਗੱਡੀ 'ਚ ਥੋੜ੍ਹਾ ਸਮਾਨ ਆ, ਦੂਜਾ ਪਰਚੂਨ ਦਾ। ਹੁਣ ਪਰਚੂਨ ਦੇ ਸਮਾਨ ਦੀ ਉੱਥੇ ਲੋੜ ਨਹੀਂ ਪੈਂਦੀ, ਮੇਨਲੀ 90% ਕੈਟਲ ਫੀਡ ਹੀ ਹੈ।
ਤੇ ਕਿਹੜੇ ਏਰੀਏ 'ਚ ਜਾ ਰਹੀ ਹੈ?
ਇਹ ਤਿੰਨ ਗੱਡੀਆਂ ਸਾਡੀਆਂ ਫਾਜ਼ਿਲਕਾ ਏਰੀਆ ਤੇ ਜਿਹੜਾ ਫਿਰੋਜ਼ਪੁਰ ਦਾ ਏਰੀਆ ਉੱਧਰ ਜਾਣਗੀਆਂ, ਇੱਕ ਗੱਡੀ ਸਾਡੀ ਖਡੂਰ ਸਾਹਿਬ ਹਲਕੇ ਦੇ ਵਿੱਚ ਜਾਣੀ ਤੇ ਉੱਧਰ ਅਸੀਂ ਭੇਜਣੀ।
ਜਿਸ ਤਰ੍ਹਾਂ ਆਪਣੇ ਕਮੇਡੀਅਨ ਭੱਲਾ ਜੀ ਦੇ ਅਟੈਚਮੈਂਟ ਕਿੱਦਾਂ ਹੋਈ, ਵੀ ਕਿਵੇਂ ਮਨ ਚ ਆਇਆ ਵੀ ਆਪਾਂ ਇਹਨਾਂ ਦੀ ਯਾਦ 'ਚ ਭੇਜੀਏ ਉੱਥੇ ਜੀ?
ਬਿਲਕੁਲ ਜੀ, ਜਿਹੜੇ ਜਸਵਿੰਦਰ ਭੱਲਾ ਜੀ ਨੇ ਬੜੀ ਲੰਮੀ ਸੇਵਾ ਕੀਤੀ ਹੈ ਪੰਜਾਬੀ ਸੱਭਿਆਚਾਰ ਦੀ, ਤੇ ਪਿੱਛੇ ਵੀ ਸਾਰੇ ਪੰਜਾਬ ਨੇ ਵੀ ਬੜਾ ਦੁੱਖ ਮਨਾਇਆ, ਭਾਰਤ ਨੇ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਜਾ ਕੇ ਸ਼ਰਧਾ ਭੇਟ ਕੀਤੀ ਹੈ ਤੇ ਅਸੀਂ ਵੀ ਗਏ ਆ ਤੇ ਅਸੀਂ ਇਹੀ ਸੋਚਿਆ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਜ਼ਰੂਰ ਅੱਜ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਂ 'ਤੇ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ।
ਤੇ ਹੋਰ ਪੰਜਾਬੀਆਂ ਨੂੰ ਕੀ ਅਪੀਲ ਕਰੋਗੇ, ਜਿਸ ਤਰ੍ਹਾਂ ਹੁਣ ਵੀ ਬਹੁਤ ਉੱਥੇ ਲੋੜ ਆ ਹੜ੍ਹ ਪੀੜਤਾਂ ਦੀ?
ਪੰਜਾਬੀਆਂ ਨੂੰ ਇਹੀ ਆ ਵੀ ਜੇ ਤਾਂ ਅੱਖੀਂ ਦੇਖ ਕੇ ਜਿੱਥੇ ਲੋੜ ਆ, ਲੋੜ ਮੁਤਾਬਕ ਜਾ ਕੇ ਕਰੋ। ਇਕੱਲੀ ਸੁਰਖੀਆਂ ਬਟੋਰਨ ਲਈ, ਖਬਰਾਂ ਦੇ ਵਿੱਚ ਰਹਿਣ ਲਈ ਜਾਂ ਸੇਵਾਦਾਰ ਨਾ ਬਣੋ। ਸੇਵਾਦਾਰ ਜੇ ਬਣਨਾ ਤਾਂ ਉਹਨਾਂ ਲੋਕਾਂ ਦੀ, ਪੀੜਤ ਲੋਕਾਂ ਦੀ ਸੇਵਾ ਕਰੋ ਜਿਨ੍ਹਾਂ ਨੂੰ ਦੁੱਖ ਆ। ਬਾਹਲੇ ਮੈਂ ਦੇਖੇ ਨੇ ਪੋਲੀਟੀਕਲ ਲੀਡਰ ਵੀ ਬਹੁਤ ਉੱਥੇ ਗਏ ਨੇ, ਉਹ ਟਰੈਕਟਰ 'ਤੇ ਚੜ੍ਹ ਗਏ ਤੇ ਆਹ ਦਰਿਆ ਦੇ ਵਿੱਚ ਵੜ ਗਏ, ਖੜ੍ਹੇ ਪਾਣੀ 'ਚ ਵੜ ਗਏ। ਇਹ ਹੜ੍ਹ ਜਿਹੜਾ ਹੁੰਦਾ, ਜਿਹੜਾ ਹੜ੍ਹ ਦੇ ਸਮੇਂ ਕੋਈ ਬੰਦਾ ਫਸਿਆ ਹੋਵੇ, ਉਹਨੂੰ ਕੱਢਣਾ ਹੋਵੇ, ਉਹ ਤਾਂ ਅੱਗੇ ਮੰਨਿਆ ਜਾਂਦਾ ਵੀ ਪਾਣੀ ਦੇ ਵਿੱਚ ਵੜ ਗਿਆ। ਜੇ ਜਾ ਕੇ ਇਕੱਲੀਆਂ ਫੋਟੋ ਹੀ ਕਰਾਉਣੀਆਂ ਨੇ, ਉਹ ਹੜ੍ਹ ਦਾ ਰੂਪ ਥੋੜ੍ਹਾ ਹੁੰਦੇ ਨੇ, ਉਹਦਾ ਟੋਭਾ ਹੁੰਦਾ ਤੇ ਟੋਭੇ ਦੇ ਵਿੱਚ ਤਾਂ ਫਸਲ ਹੁੰਦੀ ਹੈ, ਫਸਲ ਤਾਂ ਮਰ ਰਹੀ ਹੈ। ਉਸ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਬਚਾਉਣਾ, ਮਜ਼ਦੂਰਾਂ ਨੂੰ ਬਚਾਉਣਾ, ਉੱਥੇ ਦੇ ਲੋਕਾਂ ਨੂੰ ਬਚਾਉਣਾ, ਇਹ ਸਾਡਾ ਫਰਜ਼ ਹੈ। Thank you.